ਇੱਕ ਧਿਰ ਇਹ ਕਹਿ ਰਹੀ ਹੈ ਕਿ amar singh chamkila ਨੂੰ ਇੰਨਾ ਜ਼ਿਆਦਾ ਪ੍ਰਮੋਟ ਕਿਉਂ ਕੀਤਾ ਜਾ ਰਿਹਾ, ਐਡੀ ਕੋਈ ਉਹਦੇ ਵਿੱਚ ਗੱਲ ਨਹੀਂ ਸੀ ਕਿ ਲੋਕਾਂ ਨੂੰ ਪ੍ਰਭਾਵਿਤ ਕਰ ਸਕੇ। ਪਰ ਦੂਜਾ ਸੈਕਸ਼ਨ ਇਹ ਕਹਿੰਦਾ ਕਿ amar singh chamkila 'ਚ ਜੇਕਰ ਗੱਲ ਐਡੀ ਨਾ ਹੁੰਦੀ ਤੇ ਉਹਦੇ ਚਰਚੇ ਨਾ ਹੁੰਦੇ। amar singh chamkila ਦੀ ਸ਼ਖਸੀਅਤ ਬਾਰੇ ਤੁਹਾਡਾ ਨਿੱਜੀ ਤੌਰ ਤੇ ਕੀ ਮੰਨਣਾ ਹੈ? ਜਿਹੜੀ ਇਹ ਫਿਲਮ ਆਉਂਦੀ ਹੈ, ਇਸ ਫਿਲਮ ਦਾ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ?
ਪ੍ਰਸ਼ੰਸਕ ਹੈਗੇ ਉਹ ਵੀ ਬਹੁਤ ਕੱਟੜ ਤੌਰ ਤੇ ਉਹਨਾਂ ਦੀ ਪ੍ਰਸ਼ੰਸਾ ਕਰਦੇ ਹੈਗੇ, ਖਾਸ ਕਰਕੇ ਨੌਜਵਾਨ। ਜਿਹੜੇ ਉਹਨਾਂ ਦੇ ਵਿਰੋਧੀ ਹੈਗੇ ਉਹ ਵੀ ਬਹੁਤ ਵੱਡੇ ਵਿਰੋਧਤਾ ਕਰਦੇ ਰਹੇ ਆ। ਉਹ ਲਗਾਤਾਰ ਮੇਰੇ ਖਿਆਲ 'ਚ ਹੁਣ ਵੀ ਉਹ ਦੋਨੇ ਇੱਕ ਦੂਜੇ ਦੇ ਖਿਲਾਫ ਜਿਹੜੇ ਹੈਗੇ ਖੜੇ ਆ।
ਫਿਲਮ ਬਣਾਉਣ ਦੇ ਵਿੱਚ ਇਨਸਾਫੀ ਹੋਈ ਹੈ ਜਾਂ ਫਿਰ ਇੱਕ ਪਾਸੜ ਸੀ ਸਾਰੀਆਂ ਗੱਲਾਂ?
ਮੈਨੂੰ ਲੱਗਦਾ ਕਿ ਫਿਲਮ ਜਿਹੜੀ ਹੈਗੀ ਕਾਫੀ ਹੱਦ ਤੱਕ ਅੱਛੀ ਫਿਲਮ ਹੈਗੀ ਹੈ। ਉਹ ਹੌਲੀ ਹੌਲੀ ਮਸ਼ਹੂਰੀ ਦੀਆਂ ਜਿਹੜੀਆਂ ਹੈਗੀਆਂ ਪੌੜੀਆਂ ਤਾਂ ਚੜ੍ਹਦਾ, ਜਿੱਥੇ ਉਹਨੂੰ ਅੱਡ ਅੱਡ ਤਰ੍ਹਾਂ ਦੇ ਪ੍ਰੈਸ਼ਰ ਪੈ ਰਹੇ ਹੈਗੇ। ਇੱਕ ਤਰਫ ਉਹਨਾਂ ਵੱਲੋਂ ਖਾੜਕੂਆਂ ਦਾ ਪ੍ਰੈਸ਼ਰ ਹੈਗਾ, ਇੱਕ ਤਰਫ ਸਟੇਟ ਦਾ ਪ੍ਰੈਸ਼ਰ ਆ, ਇੱਕ ਤਰਫ ਉਹਦੇ ਜਿਹੜੇ ਸਰੋਤੇ ਆ ਉਹਨਾਂ ਦਾ ਪ੍ਰੈਸ਼ਰ ਆ। ਉਹਦਾ ਲਾਲਚ ਵੀ ਦਿਖਾਈ ਦਿੰਦਾ ਹੈਗਾ, ਉਹ ਡਰਿਆ ਵੀ, ਕੋਈ ਹੀਰੋ ਟਾਈਪ ਮਤਲਬ ਕੋਈ ਇੱਕ ਸ਼ਖਸੀਅਤ ਨਹੀਂ ਹੈਗੀ। ਉਹ ਇੱਕ ਆਮ ਸਧਾਰਨ ਵਿਅਕਤੀ ਆ ਜੋ ਇੱਕ ਜਿਉਣ ਵਾਸਤੇ, ਇੱਕ ਉੱਪਰ ਉੱਠਣ ਵਾਸਤੇ ਜਿਹੜਾ ਸਟਰਗਲ ਕਰ ਰਿਹਾ ਹੈਗਾ।
ਜਿੱਥੇ ਅੱਜ ਕੱਲ੍ਹ ਪੂਰੇ ਦੇਸ਼ ਭਰ 'ਚ ਸਿਆਸਤ ਸਰਗਰਮ ਹੋਈ ਪਈ ਹੈ, ਹਰੇਕ ਪਾਰਟੀ ਆਪੋ ਆਪਣਾ ਜ਼ੋਰ ਲਾ ਰਹੀ ਹੈ, ਉੱਥੇ ਇੱਕ ਵਿਸ਼ਾ ਹੋਰ ਆ ਜਿਹੜਾ ਚਰਚਾ ਦਾ ਵਿਸ਼ਾ ਹੈ, ਉਹ ਇਹ ਹੈ ਕਿ amar singh chamkila, ਜਿਸ ਦੀ ਜ਼ਿੰਦਗੀ ਤੇ ਆਧਾਰਿਤ ਇੱਕ ਫਿਲਮ ਆਉਂਦੀ ਹੈ, ਜਿਹੜੇ ਕਿ ਨਾਮੀ ਡਾਇਰੈਕਟਰ Bollywood ਦੇ ਉਹ ਫਿਲਮ ਮੇਕਿੰਗ ਕਰਦੇ ਨੇ, ਉਹ ਫਿਲਮ ਨੂੰ ਬਣਾਉਂਦੇ ਨੇ ਔਰ ਫਿਲਮ ਬਣਾਉਣ ਦੇ ਵਿੱਚ ਜਿਹੜਾ ਕਿਰਦਾਰ ਨਿਭਾਇਆ ਗਿਆ diljit dosanjh ਦਾ, ਹਾਲਾਂਕਿ diljit dosanjh ਦੇ ਕਰੈਕਟਰ ਦੇ ਬਾਰੇ ਕਿ ਪੱਗ ਉਤਾਰਨੀ ਚਾਹੀਦੀ ਹੈ ਨਹੀਂ ਉਤਾਰਨੀ ਚਾਹੀਦੀ, ਇਸ ਦੇ ਬਾਰੇ ਚਰਚਾਵਾਂ ਨੇ, ਪਰ ਅਸੀਂ ਓਵਰਆਲ ਗੱਲ ਕਰਾਂਗੇ ਕਿ amar singh chamkila, ਦੋ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਚਾਹੇ ਉਹ ਆਮ ਬੋਲਚਾਲ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਜ਼ਰੀਏ। ਇੱਕ ਧਿਰ ਇਹ ਕਹਿ ਰਹੀ ਹੈ ਕਿ amar singh chamkila ਨੂੰ ਇੰਨਾ ਜ਼ਿਆਦਾ ਪ੍ਰਮੋਟ ਕਿਉਂ ਕੀਤਾ ਜਾ ਰਿਹਾ, ਐਡੀ ਕੋਈ ਉਹਦੇ ਵਿੱਚ ਗੱਲ ਨਹੀਂ ਸੀ ਕਿ ਲੋਕਾਂ ਨੂੰ ਪ੍ਰਭਾਵਿਤ ਕਰ ਸਕੇ। ਪਰ ਦੂਜਾ ਸੈਕਸ਼ਨ ਇਹ ਕਹਿੰਦਾ ਕਿ amar singh chamkila 'ਚ ਜੇਕਰ ਗੱਲ ਐਡੀ ਨਾ ਹੁੰਦੀ ਤੇ ਉਹਦੇ ਚਰਚੇ ਨਾ ਹੁੰਦੇ, ਉਹਦੇ ਮਰਨ ਤੋਂ ਬਾਅਦ ਵੀ ਚਰਚੇ ਨਾ ਹੁੰਦੇ। ਇਹ ਸਾਰੀਆਂ ਗੱਲਾਂ ਨੇ, ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਗੱਲਬਾਤ ਕਰਾਂਗੇ। ਇਸ ਗੱਲਬਾਤ ਨੂੰ ਸੰਜੀਦਾ ਵੀ ਦੇ ਤੌਰ ਦੇ ਉੱਤੇ ਵੀ ਲੈਣਾ ਚਾਹੀਦਾ, ਸੰਜੀਦਗੀ ਨਾਲ ਵੀ, ਕਿਉਂਕਿ ਇਸ ਗੱਲ ਦੇ ਵਿੱਚ ਚਰਚਾ ਲੋਕਾਂ ਦੀ ਹੋ ਰਹੀ ਹੈ, ਇਹਦਾ ਮਤਲਬ ਇਹ ਹੈ ਕਿ ਸਮਾਂ ਵੀ ਲੱਗ ਰਿਹਾ, ਐਨਰਜੀ ਵੀ ਲੱਗ ਰਹੀ ਹੈ। ਸਹੀ ਕੀ ਹੈ, ਗਲਤ ਕੀ ਹੈ, ਇਸ ਦੀ ਥੋੜ੍ਹੀ ਬਹੁਤੀ ਪੜਚੋਲ ਆਪਣੇ ਪੱਧਰ ਤੇ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਪੜਚੋਲ ਨੂੰ ਕਰਨ ਦੇ ਲਈ ਮੇਰੇ ਨਾਲ ਹਾਜ਼ਰ ਨੇ ਪ੍ਰੋਫੈਸਰ ਹਰਜੇਸ਼ਵਰ ਸਿੰਘ ਜੀ, ਜਿਹੜੇ ਸਾਡੇ ਨਾਲ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਪ੍ਰੋਫੈਸਰ ਸਾਹਿਬ, ਤੁਸੀਂ ਹਰੇਕ ਕੋਈ ਫਿਲਮ ਆਉਂਦੀ ਹੈ, ਚਾਹੇ ਉਹ ਕਿਸੇ ਦੀ ਜ਼ਿੰਦਗੀ ਤੇ ਆਧਾਰਿਤ ਹੋਵੇ ਜਾਂ ਕਿਸੇ ਮੁੱਦੇ ਨੂੰ ਵਿਸ਼ੇਸ਼ ਰੱਖ ਕੇ ਸਾਹਮਣੇ ਬਣਾਈ ਜਾਂਦੀ ਹੈ, ਕੋਈ ਨਾ ਕੋਈ ਟਿੱਪਣੀ ਕਰਦੇ ਹੋ। ਅਸੀਂ ਇਸੇ ਕਰਕੇ ਜ਼ਰੂਰੀ ਸਮਝਿਆ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। amar singh chamkila ਦੀ ਸ਼ਖਸੀਅਤ ਬਾਰੇ ਤੁਹਾਡਾ ਨਿੱਜੀ ਤੌਰ ਤੇ ਕੀ ਮੰਨਣਾ ਹੈ? ਜਿਹੜੀ ਇਹ ਫਿਲਮ ਆਉਂਦੀ ਹੈ, ਇਸ ਫਿਲਮ ਦਾ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ?
ਸੰਦੀਪ, ਜਿੱਥੋਂ ਤੱਕ ਇਹ ਮੂਵੀ ਹੈਗੀ ਅਮਰ ਸਿੰਘ ਚਮਕੀਲੇ ਦੇ ਜਿਹੜੇ ਨਾਮ ਤੇ Netflix ਤੇ ਜਿਹੜੀ ਹੁਣ ਪਿੱਛੇ ਜਿਹੇ ਆਈ ਹੈ, ਇਹ ਮਤਲਬ ਕਾਫੀ ਟਾਈਮ ਤੋਂ ਹੀ ਚਰਚਾ ਦੇ ਵਿੱਚ ਸੀਗੀ, ਜਦੋਂ ਫਿਲਮ ਅਜੇ ਬਣ ਵੀ ਰਹੀ ਸੀਗੀ ਤੇ ਜਦੋਂ ਪਿੱਛੇ ਜਿਹੀ ਪ੍ਰਮੋਸ਼ਨ ਵੀ ਹੋਈ ਹੈ, imtiaz ali ਪੰਜਾਬ ਦੇ ਵਿੱਚ ਆਏ ਇਹਦੇ ਡਾਇਰੈਕਟਰ, ਉਸ ਟਾਈਮ ਵੀ ਇਹਦੀ ਚਰਚਾ ਚੱਲ ਰਹੀ ਸੀ ਤੇ ਪੰਜਾਬ ਦੇ ਲੋਕ ਜਿਹੜੇ ਹੈਗੇ ਕਾਫੀ ਬੇਤਾਬੀ ਦੇ ਨਾਲ ਇਸ ਫਿਲਮ ਨੂੰ ਜਿਹੜਾ ਹੈ ਵੇਖਣਾ ਚਾਹ ਰਹੇ ਸੀਗੇ। ਮੈਨੂੰ ਲੱਗਦਾ ਹੁਣ ਬਹੁਤ ਸਾਰੇ ਲੋਕਾਂ ਨੇ ਇਸ ਨੂੰ ਦੇਖ ਚੁੱਕਿਆ ਤੇ ਇਹਦੇ ਬਾਰੇ ਅਲੱਗ-ਅਲੱਗ ਪ੍ਰਤੀਕਿਰਿਆਵਾਂ ਜਿਹੜੀਆਂ ਹੈਗੀਆਂ ਉਹ ਲੋਕਾਂ ਦੀਆਂ ਆਈਆਂ ਹੈਗੀਆਂ। ਤੇ ਜਿੱਥੋਂ ਤੱਕ ਅਮਰ ਸਿੰਘ ਚਮਕੀਲਾ, ਤੁਸੀਂ ਮੇਰੀ ਨਿੱਜੀ ਰਾਏ ਪੁੱਛਦੇ ਹੈਗੇ ਆ, ਤੇ ਅਮਰ ਸਿੰਘ ਚਮਕੀਲਾ ਡੈਫੀਨਿਟਲੀ ਇੱਕ ਪੰਜਾਬ ਦੇ ਜਿਹੜੇ ਹੈਗੇ ਮਸ਼ਹੂਰ ਜਾਂ ਮਕਬੂਲ ਗਾਇਕ ਹੈਗੇ ਆ, ਉਹਨਾਂ ਦੇ ਵਿੱਚੋਂ ਇੱਕ ਸੀਗੇ, ਖਾਸ ਕਰਕੇ 80s ਦੇ ਵਿੱਚ। ਤੇ ਜਦੋਂ ਉਸ ਦੌਰ ਦੇ ਵਿੱਚ ਜਦੋਂ ਮੁਹੰਮਦ ਸਦੀਕ, ਕੁਲਦੀਪ ਮਾਣਕ, ਗੁਰਦਾਸ ਮਾਨ ਸੀ, ਤੇ ਉਹ ਜਿਹੜੇ ਚੋਟੀ ਦੇ ਜਿਹੜੇ ਗਾਇਕ ਸੀਗੇ ਉਹਨਾਂ ਦੇ ਵਿੱਚ ਉਹਨਾਂ ਦਾ ਨਾਮ ਸ਼ੁਮਾਰ ਸੀਗਾ। ਫਿਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਡੈਥ ਹੁੰਦੀ ਆ, ਉਹਨਾਂ ਨੂੰ ਮਾਰਿਆ ਜਾਂਦਾ ਹੈਗਾ, ਉਸ ਕਰਕੇ ਵੀ ਜਿਹੜੇ ਹੈਗੇ ਆ ਉਹ ਉਹਨੂੰ ਹਮੇਸ਼ਾ ਸੁਰਖੀਆਂ ਦੇ ਵਿੱਚ ਰਹੇ ਆ। ਤੇ ਉਹਨਾਂ ਦੀ ਮੌਤ ਤੋਂ ਬਾਅਦ ਵੀ ਲਗਾਤਾਰ ਗਾਣੇ ਜਿਹੜੇ ਹੈਗੇ, ਉਹਨਾਂ ਦੇ ਗੀਤ ਜਿਹੜੇ ਹੈਗੇ ਆ, ਉਹ ਚਰਚਾ ਦੇ ਵਿੱਚ ਰਹੇ ਹੈਗੇ ਆ। ਚਾਹੇ ਤੇ ਉਹਨਾਂ ਬਾਰੇ ਹਮੇਸ਼ਾ ਹੀ ਦੋ ਤਰ੍ਹਾਂ ਦੀਆਂ ਰਾਏ ਰਹੀ ਹੈਗੀ ਆ ਕਿ ਜਾਂ ਤਾਂ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ, ਜਿਹੜੇ ਉਹਨਾਂ ਦੇ ਪ੍ਰਸ਼ੰਸਕ ਹੈਗੇ ਉਹ ਵੀ ਬਹੁਤ ਕੱਟੜ ਤੌਰ ਤੇ ਉਹਨਾਂ ਦੀ ਪ੍ਰਸ਼ੰਸਾ ਕਰਦੇ ਹੈਗੇ, ਖਾਸ ਕਰਕੇ ਨੌਜਵਾਨ ਵਰਗ ਦੇ ਵਿੱਚ ਜਾਂ ਕੁਝ ਖਾਸ ਏਜ ਦੇ ਜਿਹੜੇ ਲੋਕ ਹੈਗੇ ਉਹ ਵੇਖਦੇ ਆ, ਤੇ ਜਿਹੜੇ ਉਹਨਾਂ ਦੇ ਵਿਰੋਧੀ ਹੈਗੇ ਉਹ ਵੀ ਬਹੁਤ ਵੱਡੇ ਵਿਰੋਧਤਾ ਕਰਦੇ ਰਹੇ ਆ। ਤੇ ਮੈਨੂੰ ਲੱਗਦਾ ਉਹੀ ਜਿਹੜੀ ਕੰਟਰੋਵਰਸੀ ਹੈਗੀ, ਉਹ ਜਿਹੜੀਆਂ ਦੋ ਅਲੱਗ-ਅਲੱਗ ਉਹਨਾਂ ਬਾਰੇ ਵਿਚਾਰਧਾਰਾਵਾਂ ਹੈਗੀਆਂ ਜਿਹੜੀਆਂ ਲਗਾਤਾਰ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਚੱਲਦੀਆਂ ਰਹੀਆਂ, ਉਹ ਲਗਾਤਾਰ ਮੇਰੇ ਖਿਆਲ 'ਚ ਹੁਣ ਵੀ ਉਹ ਦੋਨੇ ਇੱਕ ਦੂਜੇ ਦੇ ਖਿਲਾਫ ਜਿਹੜੇ ਹੈਗੇ ਖੜੇ ਆ।
ਇਸ ਫਿਲਮ ਨੂੰ ਦੇਖਣ ਤੋਂ ਬਾਅਦ ਤੁਸੀਂ ਮਹਿਸੂਸ ਕੀ ਕੀਤਾ ਹੈ ਕਿ ਜਿਹੜੀ ਉਹ ਜ਼ਿੰਦਗੀ ਸੀ ਉਸ ਦੀ, ਅਮਰ ਸਿੰਘ ਚਮਕੀਲਾ ਦੀ, ਜਿੰਨਾ ਕੁ ਕਿਤਾਬਾਂ 'ਚ ਜ਼ਿਕਰ ਹੈ, ਸਾਹਿਤ 'ਚ ਜ਼ਿਕਰ ਹੈ, ਗੀਤਾਂ ਦੇ ਜ਼ਰੀਏ, ਵੱਡੇ ਲੋਕਾਂ ਦੇ ਜ਼ਰੀਏ, ਜਿਹੜੇ ਬਾਬੇ ਆ ਉਹ ਦੱਸਦੇ ਉਹਨਾਂ ਵੇਲਿਆਂ 'ਚ ਕਿਵੇਂ ਲੱਗਦੇ ਸੀ, ਫਿਲਮ ਬਣਾਉਣ ਦੇ ਵਿੱਚ ਇਨਸਾਫੀ ਹੋਈ ਹੈ ਜਾਂ ਫਿਰ ਇੱਕ ਪਾਸੜ ਸੀ ਸਾਰੀਆਂ ਗੱਲਾਂ?
ਦੇਖੋ, ਜਦੋਂ ਤੱਕ ਤੁਸੀਂ ਮੈਨੂੰ ਪੁੱਛਦੇ ਆ ਤਾਂ ਮੈਨੂੰ ਲੱਗਦਾ ਕਿ ਫਿਲਮ ਜਿਹੜੀ ਹੈਗੀ ਕਾਫੀ ਹੱਦ ਤੱਕ ਅੱਛੀ ਫਿਲਮ ਹੈਗੀ ਆ। ਇਮਤਿਆਜ਼ ਅਲੀ ਇੱਕ ਮਤਲਬ Bollywood ਦੇ ਇੱਕ ਮਸ਼ਹੂਰ ਜਿਹੜੇ ਹੈਗੇ ਆ ਡਾਇਰੈਕਟਰ ਹੈਗੇ ਆ। ਉਸ ਤੋਂ ਪਹਿਲਾਂ ਵੀ ਉਹਨਾਂ ਨੇ ਬਹੁਤ ਵਧੀਆ ਮੂਵੀਜ਼ ਜਬ ਵੀ ਮੈਟ, ਰੌਕਸਟਰ ਵਗੈਰਾ ਬਣਾਈਆਂ ਹੈਗੀਆਂ ਜਿਹੜੀਆਂ ਕ੍ਰਿਟੀਕਲੀ ਅਕਲੇਮ ਕੀਤੀਆਂ ਗਈਆਂ। ਤੇ ਇਸ ਫਿਲਮ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਉਹਨਾਂ ਨੇ ਇੱਕ ਇਨਸਾਫ ਕਰਨ ਦੀ ਕੋਸ਼ਿਸ਼ ਕੀਤੀ ਹੈ ਚਮਕੀਲੇ ਦੀ ਲਾਈਫ ਦੇ ਨਾਲ, ਕਿ ਇੱਕ ਬਿਲਕੁਲ ਜਿਹੜਾ ਇੱਕ ਆਮ ਗਰੀਬ ਘਰ ਤੋਂ, ਦਲਿਤ ਪਰਿਵਾਰ ਤੋਂ ਇੱਕ ਲੜਕਾ ਜਿਹੜਾ ਉੱਠਦਾ ਹੈਗਾ ਤੇ ਜਿਹਦਾ ਬਹੁਤ ਕੌਨਫੀਡੈਂਸ ਲੈਵਲ ਜਿਹੜਾ ਹੈਗਾ ਉਹ ਬਹੁਤ ਲੋ ਹੈਗਾ, ਉਸ ਤੋਂ ਫਿਰ ਉਹ ਕਿਸ ਤਰੀਕੇ ਦੇ ਨਾਲ ਉਹ ਹੌਲੀ ਹੌਲੀ ਮਸ਼ਹੂਰੀ ਦੀਆਂ ਜਿਹੜੀਆਂ ਹੈਗੀਆਂ ਪੌੜੀਆਂ ਤਾਂਹ ਚੜ੍ਹਦਾ, ਤੇ ਇੱਕ ਉਹੋ ਜਿਹੇ ਮਾਹੌਲ ਦੇ ਵਿੱਚ ਜਿੱਥੇ ਉਹਨੂੰ ਅੱਡ ਅੱਡ ਤਰ੍ਹਾਂ ਦੇ ਪ੍ਰੈਸ਼ਰ ਪੈ ਰਹੇ ਹੈਗੇ, ਇੱਕ ਤਰਫ ਉਹਨਾਂ ਵੱਲੋਂ ਖਾੜਕੂਆਂ ਦਾ ਪ੍ਰੈਸ਼ਰ ਹੈਗਾ, ਇੱਕ ਤਰਫ ਸਟੇਟ ਦਾ ਪ੍ਰੈਸ਼ਰ ਆ, ਇੱਕ ਤਰਫ ਉਹਦੇ ਜਿਹੜੇ ਸਰੋਤੇ ਆ ਉਹਨਾਂ ਦਾ ਪ੍ਰੈਸ਼ਰ ਆ, ਤੇ ਉਹਨਾਂ ਦੇ ਵਿੱਚ ਉਹ ਇੱਕ ਡਰਿਆ, ਉਹਦਾ ਲਾਲਚ ਵੀ ਦਿਖਾਈ ਦਿੰਦਾ ਹੈਗਾ, ਉਹ ਡਰਿਆ ਵੀ ਕੋਈ ਹੀਰੋ ਟਾਈਪ ਮਤਲਬ ਕੋਈ ਇੱਕ ਸ਼ਖਸੀਅਤ ਨਹੀਂ ਹੈਗੀ, ਉਹ ਇੱਕ ਆਮ ਸਧਾਰਨ ਵਿਅਕਤੀ ਆ ਜੋ ਇੱਕ ਜਿਉਣ ਵਾਸਤੇ, ਇੱਕ ਉੱਪਰ ਉੱਠਣ ਵਾਸਤੇ ਜਿਹੜਾ ਸਟਰਗਲ ਕਰ ਰਿਹਾ ਹੈਗਾ। ਉਹ ਮੇਰੇ ਖਿਆਲ 'ਚ ਕਾਫੀ ਇਮਾਨਦਾਰੀ ਦੇ ਨਾਲ ਜਿਹੜੀ ਹੈਗੀ ਆ ਉਹ ਫਿਲਮ ਜਿਹੜੀ ਹੈਗੀ ਉਹ ਬਣਾਈ ਗਈ ਹੈਗੀ।
ਕਈ ਲੋਕ ਅੱਜ ਕੱਲ੍ਹ ਨਾ ਸੈਲੀਬ੍ਰੇਟ ਇਸ ਗੱਲ ਨੂੰ ਵੀ ਕਰ ਰਹੇ ਹੈ ਕਿ ਚਮਕੀਲਾ ਕਿਹੜੀ ਜਾਤ ਤੋਂ ਸੀ, ਕਿਸ ਉਹਦਾ ਪਿਛੋਕੜ ਕੀ ਸੀ, ਇਹਨੂੰ ਘੱਟੋ ਘੱਟ ਡਾਇਰੈਕਟਰ ਨੇ ਉਵੇਂ ਜੇ ਪੇਸ਼ ਕੀਤਾ ਕਿ ਉਹ ਲੋਕ ਵੀ ਸੈਲੀਬ੍ਰੇਟ ਕਰ ਰਹੇ। ਕੋਈ ਕਹਿ ਰਿਹਾ ਕਿ ਜਾਤ ਪਾਤ ਦਾ ਤਾਂ ਮਸਲਾ ਹੀ ਨਹੀਂ ਸੀ ਉਸ ਨੂੰ ਮਾਰਨਾ, ਉਹਦੇ ਕੰਮ ਸੀ ਜਿਸ ਤਰ੍ਹਾਂ ਦੇ, ਉਹਦੀ ਗਾਇਕੀ ਸੀ ਜਿਸ ਤਰ੍ਹਾਂ ਦੀ, ਗੀਤਕਾਰੀ ਸੀ, ਇਸ ਕਰਕੇ ਨਿਸ਼ਾਨੇ ਤੇ ਆਇਆ ਸੀ।
ਦੇਖੋ, ਮੈਨੂੰ ਲੱਗਦਾ ਇਸ ਗੱਲ ਨੂੰ ਨਾ ਆਪਾਂ ਥੋੜ੍ਹਾ ਜਿਹਾ ਜੇ ਫਿਲਮ ਦੇ ਨਜ਼ਰੀਏ ਤੋਂ ਦੇਖਿਆ ਤਾਂ ਫਿਲਮ ਦੇ ਵਿੱਚ ਸ਼ਾਇਦ ਇੱਕ ਦੇ ਸੀਨ ਨੂੰ ਛੱਡ ਕੇ, ਜਿੱਥੇ ਜਦੋਂ ਉਹਦਾ ਰੌਲਾ ਪੈਂਦਾ ਹੈਗਾ ਆਪਣੇ ਪ੍ਰੋਡਿਊਸਰ ਦੇ ਨਾਲ, ਜਿਹੜਾ ਪਹਿਲਾਂ ਜਿਹਦੇ ਨਾਲ ਕੈਸਟ ਕੱਢਦਾ ਹੈਗਾ, ਉਹ ਉਹਦੀ ਜਾਤੀ ਸੂਚਕ ਲੈਵਲ ਤੇ ਉਹਨੂੰ ਇੱਕ ਉਹਨਾਂ ਨਾਲ ਡਿਸਕ੍ਰਿਮੀਨੇਟ ਕਰਦਾ ਹੈਗਾ। ਤੇ ਉਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕਿ ਫਿਲਮ ਦੇ ਵਿੱਚ ਕੋਈ ਐਸਾ ਕੋਈ ਸੀਨ ਹੈਗਾ ਜਿੱਥੇ ਉਹਦੀ ਜਾਤੀ ਨੂੰ, ਬਹੁਤ ਜ਼ਿਆਦਾ ਜਾਤ ਨੂੰ ਪ੍ਰਭਾਵਿਤ ਕੀਤਾ ਗਿਆ ਹੋਵੇ। ਇੱਕ ਵੈਸੇ ਵੀ ਆਪਾਂ ਜੇ ਪੰਜਾਬ ਦੇ ਵੇਖੀਏ, ਆਪਾਂ ਕਲਾਕਾਰਾਂ ਨੂੰ ਵੇਖਿਆ ਜਾਵੇ ਤੇ ਪੰਜਾਬ ਦੇ ਵਿੱਚ ਇਹ ਕਹਿਣਾ ਕਿ ਜਾਤ ਹੈ ਨਹੀਂ ਜਾਂ ਜਾਤ ਪਾਤ ਬਿਲਕੁਲ ਵੀ ਖਤਮ ਹੈ, ਉਹ ਤਾਂ ਗੱਲ ਨਹੀਂ ਹੈਗੀ। ਪਰ ਘੱਟੋ ਘੱਟ ਕਲਾਕਾਰ ਜਿਹੜੇ ਹੈਗੇ ਆ, ਮੈਨੂੰ ਲੱਗਦਾ ਕਿ ਚਾਹੇ ਆਪਾਂ ਬਹੁਤ ਸਾਰੇ ਕਲਾਕਾਰ ਜਿਹੜੇ ਪੰਜਾਬ ਦੇ ਹੈਗੇ ਆ, ਚਾਹੇ ਹੰਸਰਾਜ ਹੰਸ ਹੈਗੇ ਆ, ਚਾਹੇ ਪੁਰਾਣਿਆਂ ਦੇ ਵਿੱਚੋਂ ਮੁਹੰਮਦ ਸਦੀਕ ਆ, ਚਾਹੇ ਕੁਲਦੀਪ ਮਾਣਕ ਹੈਗੇ ਆ, ਚਾਹੇ ਈਵਨ amar singh chamkila ਸੀ, ਲੋਕਾਂ ਨੇ ਬਹੁਤ ਜ਼ਿਆਦਾ ਇਹਨਾਂ ਨੂੰ ਪਿਆਰ ਦਿੱਤਾ, ਬਹੁਤ ਜ਼ਿਆਦਾ ਸ਼ੋਹਰਤ ਮਿਲੀ ਇਹਨਾਂ ਨੂੰ। ਤੇ ਇਸ ਕਰਕੇ ਇਹ ਕਹਿਣਾ ਕਿ ਉਹ ਸਿਰਫ ਉਹ ਜਾਤ ਕਰਕੇ ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਸੀਗਾ, ਉਹ ਹੋ ਸਕਦਾ ਕਿ ਉਹਨਾਂ ਦੀ ਜਦੋਂ ਆਪਸੀ ਜਿੱਥੇ ਉਹਨਾਂ ਦਾ ਕੋਈ ਪ੍ਰਤੀਦਵੰਦੀ ਆ, ਉਹਨਾਂ ਦੇ ਵਿਰੋਧੀ ਆ, ਉੱਥੇ ਹੋ ਸਕਦਾ ਡੇ ਟੂ ਡੇ ਲਾਈਫ ਦੇ ਵਿੱਚ ਉਹ ਉਹਨਾਂ ਨੂੰ ਉਹ ਸਹਿਣਾ ਪੈਂਦਾ ਹੋਵੇ। ਪਰ ਮੈਨੂੰ ਲੱਗਦਾ ਜਿਹੜਾ ਆਮ ਸਰੋਤਾ ਹੈਗਾ, ਉਹਨਾਂ ਨੇ ਮੇਰੇ ਖਿਆਲ 'ਚ ਕਦੇ ਵੀ ਪੰਜਾਬ ਦੇ ਕਲਾਕਾਰਾਂ ਨਾਲ ਜਾਤ ਦੇ ਨਾਂ ਤੇ ਵਿਤਕਰਾ ਨਹੀਂ ਕੀਤਾ। ਇਹ ਮੈਨੂੰ ਲੱਗਦਾ। ਤੇ ਮੈਨੂੰ ਲੱਗਦਾ ਕਿ ਜਿਹੜੀ ਇਹ ਕੰਟਰੋਵਰਸੀ ਵਧਾਈ ਜਾਂਦੀ ਹੈ ਥੋੜ੍ਹੀ ਜਿਹੀ, ਸ਼ਾਇਦ ਇੱਕ ਸੀਨ ਨੂੰ ਚੱਕ ਕੇ ਉਹਨੂੰ ਵਾਰ-ਵਾਰ ਘੁਮਾ ਕੇ ਜਿਹੜਾ ਹੈਗਾ, ਉਹ ਕੁਝ ਜਿਹੜੇ ਬੰਦੇ ਏਜੰਡੇ ਦੇ ਨਾਲ, ਕੁਝ ਜਿਹਨਾਂ ਦਾ ਏਜੰਡਾ ਹੈਗਾ, ਕੁਝ ਆਈਡੀਓਲੋਜੀਕਲ ਧਿਰਾਂ ਹੈਗੀਆਂ, ਕੁਝ ਪੰਜਾਬ 'ਚ ਵੀ ਆ, ਕੁਝ ਪੰਜਾਬ ਤੋਂ ਬਾਹਰ ਆ, ਉਹ ਉਸ ਨੂੰ ਜ਼ਿਆਦਾ ਮੈਨੂੰ ਲੱਗਦਾ ਉਹਨਾਂ ਨੂੰ ਜਿਹੜਾ ਹੈਗਾ ਉਹ ਚੱਕ ਰਹੀਆਂ ਹੈਗੀਆਂ।
ਇੱਕ ਜਿਹੜੇ ਧਿਰੇ ਵੀ ਗੱਲ ਕਰ ਰਹੀ ਹੈ ਨਾ, ਡਿਸਕਸ਼ਨ ਇਸ ਗੱਲ ਦੀ ਵੀ ਬਹੁਤ ਜ਼ੋਰਾਂ ਦੇ ਉੱਤੇ ਚੱਲ ਰਹੀ ਹੈ ਕਿ amar singh chamkila ਹੀ ਕਿਉਂ, ਹੋਰ ਵੀ ਸਾਡੇ ਨਾਇਕ ਬੜੇ ਆ। ਜਦੋਂ ਕਰਤਾਰ ਸਿੰਘ ਸਰਾਭਾ ਦੀ ਜ਼ਿੰਦਗੀ ਤੇ ਫਿਲਮ ਆਉਂਦੀ ਹੈ, ਵੱਡੇ ਵੱਡੇ ਬੁੱਧੀਜੀਵੀ ਵੀ ਸ਼ੇਅਰ ਕਰਨ ਤੋਂ ਝਿਜਕਦੇ ਆ ਜਾਂ ਬੋਲਦੇ ਨਹੀਂ, ਲਿਖਦੇ ਨਹੀਂ। ਪਰ ਜਦੋਂ amar singh chamkila ਦੀ ਫਿਲਮ ਆਈ ਆ, ਕਿਸੇ ਵੀ ਵਿਚਾਰਧਾਰਾ ਦੇ ਲੋਕ ਹੁਣ ਵਹਿਣ 'ਚ ਹੀ ਵਹਿ ਜਾਂਦੇ ਆ ਕਿ ਵਾਹ, ਸਵਾਦ ਆ ਗਿਆ, ਕਿਆ ਫਿਲਮ ਬਣੀ ਹੈ।
ਪਹਿਲਾਂ ਤਾਂ ਇਸ ਵਾਸਤੇ ਜਿਵੇਂ Bollywood ਦਾ ਇੱਕ ਜਿਹੜਾ ਇਸ ਵਾਸਤੇ Bollywood ਇੱਕ ਤੱਕ ਮੂਵੀ ਜਿਹੜੀ ਹੈਗੀ ਆ, Bollywood ਦੇ ਇੱਕ ਵੱਡੇ ਡਾਇਰੈਕਟਰ ਨੇ ਬਣਾਈ ਹੈਗੀ ਆ। ਇਹਦੇ ਵਿੱਚ ਜਦੋਂ ਇੱਕ ਹਿੰਦੀ ਸਿਨੇਮੇ ਦੇ ਵਿੱਚ, ਜਿਹਦੀ ਕਿ ਮਾਰਕੀਟ ਵੀ ਬਹੁਤ ਵੱਡੀ ਹੈਗੀ ਆ, ਜਦੋਂ ਉਸ ਵੱਡੇ ਪਰਦੇ ਤੇ ਹਿੰਦੀ ਫਿਲਮਾਂ ਦੇ ਵਿੱਚ ਬਣਦੀ ਹੈਗੀ ਆ ਤੇ ਡੈਫੀਨੇਟਲੀ ਜ਼ਿਆਦਾ ਪਪੂਲੈਰਿਟੀ ਉਹਨੂੰ ਜ਼ਿਆਦਾ ਮਿਲਦੀ ਹੈਗੀ ਆ। ਮੈਨੂੰ ਲੱਗਦਾ ਸ਼ਾਇਦ ਇੱਕ ਇਹ ਵੀ ਕਾਰਨ ਹੈਗਾ। ਤੇ ਇੱਕ amar singh chamkila ਵੇਖੋ ਇੱਕ ਇੰਪੋਰਟੈਂਟ ਕਲਾਕਾਰ ਤਾਂ ਹੈ, ਕਲਾਕਾਰ ਵੀ ਹੈ, ਤੇ ਜਿਸ ਤਰੀਕੇ ਦੇ ਨਾਲ ਉਹਦੀ ਡੈਥ ਹੁੰਦੀ ਆ ਤੇ ਜਿਸ ਤਰੀਕੇ ਨਾਲ ਪੋਲਰਾਈਜ਼ ਕਰਦਾ, ਉਸ ਤਰੀਕੇ ਨਾਲ ਇੱਕ ਇੰਟਰਸਟਿੰਗ ਕਰੈਕਟਰ ਤਾਂ ਬਣਦਾ। ਇਹ ਕਹਿਣਾ ਕਿ ਉਹ ਬਿਲਕੁਲ ਵੀ ਉਹਨੂੰ ਕੋਈ ਜਾਣਦਾ ਨਹੀਂ ਸੀ, ਬਿਲਕੁਲ ਇੱਕ ਗਰਾਊਂਡ ਤੋਂ ਉਠਾ ਕੇ ਜਾਂ ਬਿਲਕੁਲ ਆਮ ਬੰਦੇ ਨੂੰ ਜਿਹਨੂੰ ਕੋਈ ਜਾਣਦਾ ਨਹੀਂ ਸੀਗਾ, ਉਹਨੂੰ ਤਾਂ ਚੱਕਿਆ ਗਿਆ, ਇਹ ਤਾਂ ਨਾ ਇਨਸਾਫੀ ਹੋਊਗੀ। ਬਾਕੀ ਇਹ ਗੱਲ ਠੀਕ ਹੈਗੀ ਹੈ ਕਿ ਜਿਹੜਾ ਅੱਜ ਕੱਲ੍ਹ ਜਿਵੇਂ ਸੈਂਸਰ ਬੋਰਡ ਜਿਸ ਤਰੀਕੇ ਦੇ ਨਾਲ ਚੱਲਦਾ ਹੈਗਾ, ਉਹ ਜਿਸ ਤਰੀਕੇ ਨਾਲ ਸਟੇਟ ਦਾ ਜਿਹੜਾ ਏਜੰਡਾ ਹੈਗਾ, ਉਹ ਜਿਹੜੀਆਂ ਫਿਲਮਾਂ ਜਾਂ ਜਿਹੜੀਆਂ ਆਰਟ ਦੇ ਸੋਮੇ ਜਿਹੜੇ ਹੈਗੇ ਉਹਨਾਂ ਨੂੰ ਸੂਟ ਕਰਦੇ ਆ, ਉਹਨਾਂ ਨੂੰ ਜ਼ਿਆਦਾ ਉਹ ਪ੍ਰਮੋਟ ਕਰਦੇ ਹੈਗੇ। ਪਰ ਨਾਲ ਆਪਾਂ ਇਹ ਵੀ ਦੇਖੀਏ ਕਿ ਇਹ ਇੱਕ ਦੂਸਰੀ ਗੱਲ ਮੈਂ ਐਡ ਕਰਨਾ ਚਾਹੂੰਗਾ ਕਿ ਇਹਦਾ ਮਾਧਿਅਮ netflix ਆ। netflix ਤੇ ਜਦੋਂ ਤੱਕ ਮੈਨੂੰ ਆਈਡੀਆ ਹੈਗਾ ਕਿ netflix ਤੇ ਸ਼ਾਇਦ ਉਸ ਤਰੀਕੇ ਦੀ ਇੰਡੀਅਨ ਸੈਂਸਰਸ਼ਿਪ ਲਾਅ ਜਿਹੜੇ ਹੈਗੇ ਉਹ ਨਹੀਂ ਲੱਗਦੇ, ਜਿਹੜੇ ਕਿ ਨਾਰਮਲ ਜੋ ਵੱਡੇ ਪਰਦੇ ਤੇ ਫਿਲਮ ਆ। ਤੇ ਮੈਨੂੰ ਲੱਗਦਾ ਕਿ ਜੇ ਹੁਣ ਕੋਈ ਹੋਰ ਐਕਟਰ ਜਾਂ ਡਾਇਰੈਕਟਰ ਜਿਹੜੇ ਹੈਗੇ ਆ, ਉਹ ਜੇ netflix ਜਾਂ OTT platforms ਦੇ ਉੱਪਰ ਇਹੋ ਜਿਹੇ ਵਿਸ਼ਿਆਂ ਨੂੰ ਲੈ ਕੇ ਆਉਣਗੇ, ਤੇ ਮੈਨੂੰ ਲੱਗਦਾ ਸ਼ਾਇਦ ਉੱਥੇ ਸੈਂਸਰਸ਼ਿਪ ਦਾ ਸਾਹਮਣਾ ਉਹਨਾਂ ਨੂੰ ਉਸ ਲੈਵਲ ਤੇ ਨਾ ਕਰਨਾ ਪਵੇ।
ਤਾਂ ਜਿਵੇਂ ਅਮਰ ਸਿੰਘ ਚਮਕੀਲਾ ਦੀ ਅਸੀਂ ਵੀ ਗੱਲ ਕਰ ਰਹੇ ਹਾਂ, ਬਹੁਤੇ ਲੋਕਾਂ ਨੂੰ ਹੋ ਸਕਦਾ ਹੈ ਕਿ ਇਹ ਹੋਵੇ ਕਿ ਨਹੀਂ, ਇਹਦੇ ਤੇ ਡਿਸਕਸ਼ਨ ਦੀ ਵੀ ਲੋੜ ਨਹੀਂ ਹੈ, ਪਰ ਜਿਹੜੀ ਗੱਲ ਦੀ ਚਰਚਾ ਹੋ ਰਹੀ ਹੋਵੇ ਤੇ ਹੋ ਵੀ ਨਹੀਂ ਸਕਦਾ ਕਿ ਉਹ 'ਤੇ ਬੋਲੇ ਬਿਨਾਂ ਰਿਹਾ ਜਾਵੇ। ਪਰ ਤੁਸੀਂ ਉਹ ਹਕੀਕਤ ਦੌਰ ਵੀ ਦੇਖਿਆ ਹੋਵੇਗਾ ਜਦੋਂ ਤੁਸੀਂ ਵੀ ਪੜ੍ਹਦੇ ਹੋਵੋਗੇ ਕਾਲਜ ਯੂਨੀਵਰਸਿਟੀ ਦੇ ਵਿੱਚ, ਇੱਕ ਅੱਜ ਫਿਲਮ ਦੇ ਜ਼ਰੀਏ ਲੋਕਾਂ ਤੱਕ ਅਮਰ ਸਿੰਘ ਚਮਕੀਲਾ ਪਹੁੰਚਿਆ। ਉਹਨਾਂ ਵੇਲਿਆਂ 'ਚ ਜਿਹੜੀਆਂ ਗੱਲਾਂ ਹੁੰਦੀਆਂ ਸੀ ਤੇ ਹੁਣ ਫਿਲਮ ਦੇ ਜ਼ਰੀਏ ਹੋ ਰਹੀਆਂ, ਦੋਨਾਂ 'ਚ ਫਰਕ ਨਜ਼ਰ ਆਉਂਦਾ ਜਾਂ ਫਿਰ ਇੱਕੋ ਵਰਗੀਆਂ ਹੀ ਗੱਲਾਂ ਹੈ?
ਦੇਖੋ, ਜਿਹੜੀ ਇਹ ਅਮਰ ਸਿੰਘ ਚਮਕੀਲਾ ਬਾਰੇ ਜਿਹੜਾ ਮੇਨ ਕੰਟਰੋਵਰਸੀ ਹੈ ਜਾਂ ਜਿਹੜਾ ਉਹਨਾਂ ਤੇ ਜ਼ਿਆਦਾ ਉਹਨਾਂ ਤੇ ਤਵਾ ਲੱਗਦਾ ਹੈਗਾ ਜਾਂ ਉਹਨਾਂ ਦੀ ਵਿਰੋਧਤਾ ਹੁੰਦੀ ਇਸ ਕਰਕੇ ਆ ਕਿ ਉਹਨਾਂ ਨੇ ਜਿਹੜੀਆਂ ਸਮਾਜ ਦੇ ਵਿੱਚ ਦਬੀਆਂ ਕੁਚਲੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਜਿਹੜੇ ਪਰਦੇ ਥੱਲੇ ਸੀਗੀ, ਚਾਹੇ ਉਹ ਸ਼ਰਾਬ ਦੀ ਗੱਲ ਆ, ਡਰੱਗ ਦੀ ਗੱਲ ਆ ਜਾਂ ਉੱਥੇ ਅਨੈਤਿਕ ਰਿਸ਼ਤਿਆਂ ਦੀ ਗੱਲ ਕਰਦੇ ਹੈਗੇ ਆ, ਉਹ ਉਸ ਟਾਈਮ ਦੇ ਉੱਪਰ ਉਸ ਸਮਾਜ ਦੇ ਹਿਸਾਬ ਦੇ ਨਾਲ ਜਦੋਂ ਇਹ ਗੱਲ ਪਰਦੇ 'ਚ ਕੀਤੀ ਜਾਂਦੀ ਸੀਗੀ, ਉਹ ਅੱਗੇ ਉੱਪਰ ਲੈ ਕੇ ਉਸ ਟਾਈਮ ਤੇ ਲੈ ਕੇ ਆਏ ਸੀਗੇ ਤੇ ਮੈਨੂੰ ਲੱਗਦਾ ਕਿ ਉਸ ਕਾਰਨ ਕਰਕੇ ਵੀ ਉਹਨਾਂ ਦੀ ਜਿਹੜੀ ਹੈਗੀ ਉਹ ਵਿਰੋਧਤਾ ਹੁੰਦੀ ਰਹੀ ਹੈ। ਪਰ ਮੈਨੂੰ ਲੱਗਦਾ ਕਿ ਇਸ ਚੀਜ਼ ਤੋਂ ਕੋਈ ਡਿਨਾਈ ਨਹੀਂ ਕਰ ਸਕਦਾ ਕਿ ਇਹ ਚੀਜ਼ਾਂ ਸਾਡੇ ਸਮਾਜ ਦੇ ਵਿੱਚ ਨਹੀਂ ਹੁੰਦੀਆਂ। ਇਹ ਸਾਡੇ ਸਮਾਜ ਦੇ ਵਿੱਚ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਹੁੰਦੀਆਂ ਰਹੀਆਂ ਹੈਗੀਆਂ। ਤੇ ਹੁਣ ਜੇ ਆਪਾਂ ਪਰ ਉਹਨੂੰ ਉਹ ਜੋ ਉਹ ਉਸ ਟਾਈਮ ਤੇ 80s ਦੇ ਵਿੱਚ ਦਿਖਾ ਰਹੇ ਸੀ, ਜੇ ਆਪਾਂ ਅੱਜ ਕੱਲ੍ਹ ਦੇਖੀਏ, ਜਿਸ ਤਰੀਕੇ ਨਾਲ ਰੀਲਾਂ ਚੱਲ ਰਹੀਆਂ, ਜਿਸ ਤਰੀਕੇ ਨਾਲ ਫੇਸਬੁੱਕ, ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ, ਤੇ ਇਹ ਮੈਨੂੰ ਲੱਗਦਾ ਬਿਲਕੁਲ ਇੱਕ ਆਮ ਜਿਹੀ ਚੀਜ਼ ਜਿਹੜੀ ਹੈਗੀ ਆ, ਜਿਹੜਾ ਚਮਕੀਲੇ ਦਾ ਵਰਤਾਂਤ ਆ, ਹੁਣ ਜੇ ਅੱਜ ਦੇ ਹਿਸਾਬ ਨਾਲ ਦੇਖੀਏ ਤਾਂ ਕੁਝ ਬੜਾ ਅਲੋਕਾਰੀ ਵੀ ਨਹੀਂ ਲੱਗਦਾ, ਕੋਈ ਵਿਲੱਖਣ ਵੀ ਨਹੀਂ ਲੱਗਦਾ, ਕੋਈ ਅਲੱਗ ਵੀ ਨਹੀਂ ਲੱਗਦਾ ਹੈਗਾ।
ਪਰ ਉਹਨਾਂ ਦਿਨਾਂ 'ਚ ਵੱਡੀ ਗੱਲ ਹੋ ਸਕਦੀ ਹੋਵੇ ਕਿਉਂਕਿ ਉਦੋਂ ਜ਼ਿਆਦਾਤਰ ਪਰਦੇ ਵਾਲੇ ਲੋਕ ਸੀ, ਅੱਜ ਕੱਲ੍ਹ ਤੇ ਪਰਦੇ ਸਾਰੇ ਪਾਸੇ ਹੀ ਚੱਕੇ ਗਏ ਆ।
ਇਹ ਉਸ ਤੋਂ ਪਹਿਲਾਂ ਵੀ ਸੀਗੇ, ਉਸ ਤੋਂ ਪਹਿਲਾਂ ਇਹ ਨਹੀਂ ਸੀ ਵੀ ਕਿ ਮਤਲਬ ਬਿਲਕੁਲ ਹੀ ਅਮਰ ਸਿੰਘ ਚਮਕੀਲੇ ਨੇ ਇੱਕ ਨਵਾਂ ਆਯਾਮ ਸਟੈਬਲਿਸ਼ ਕਰਤਾ ਸੀ। ਉਸ ਤੋਂ ਪਹਿਲਾਂ ਜਿਹੜੇ ਪੁਰਾਣੇ ਸਿੰਗਰ ਸੀਗੇ, ਚਾਹੇ ਆਪਣੇ ਮੁਹੰਮਦ ਸਦੀਕ ਸੀ, ਚਾਹੇ ਇਵਨ ਲਾਲ ਚੰਦ ਯਮਲਾ ਜੱਟ ਜਾਂ ਇਵਨ ਆਪਣੇ ਕੇ ਦੀਪ ਹੋਣੀ, ਉਹ ਵੀ ਟਾਵੇਂ ਟਾਵੇਂ ਉਹਨਾਂ ਦੇ ਗੀਤ ਇਸ ਤਰ੍ਹਾਂ ਦੇ ਆਉਂਦੇ ਸੀਗੇ। ਪਰ ਅਮਰ ਸਿੰਘ ਚਮਕੀਲਾ ਖਾਸ ਖਾਸ ਕਰਕੇ ਮਤਲਬ ਇੱਕ ਹੀ ਖਾਸ ਸ਼ੈਲੀ ਦੇ ਗਾਣੇ ਜਿਹੜੇ ਉਸ ਟਾਈਮ ਤੇ ਮਕਬੂਲ ਹੋਏ ਆ। ਜਿਵੇਂ ਫਿਲਮ ਦੇ ਵਿੱਚ ਵੀ ਉਹ ਕਹਿੰਦੇ ਆ ਕਿ ਜੋ ਲੋਕ ਪਸੰਦ ਕਰਦੇ ਆ ਤੇ ਮੈਂ ਫਿਰ ਉਹੀ ਉਹੀ ਗਾਉਂਦਾ ਹੈਗਾ, ਤੇ ਉਹ ਮੈਨੂੰ ਲੱਗਦਾ ਕਿ ਸ਼ਾਇਦ ਉਹਨਾਂ ਦਾ ਜਿਹੜਾ ਹੈਗਾ ਇਸ ਕੰਮ ਦੇ ਵਿੱਚ ਕੰਸਿਸਟੈਂਟਲੀ ਜ਼ਿਆਦਾ ਉਹਨਾਂ ਨੇ ਕੰਮ ਕੀਤਾ ਹੈਗਾ।
ਜਿਨ੍ਹਾਂ ਨੇ ਹਾਲੇ ਤੱਕ ਅਮਰ ਸਿੰਘ ਚਮਕੀਲਾ ਦੀ ਉਸ ਫਿਲਮ ਨੂੰ ਨਹੀਂ ਦੇਖਿਆ ਜਾਂ ਫਿਰ ਇਸ ਚਰਚਾ ਦੇ ਵਿੱਚ ਦੁਚਿੱਤੀ ਵਿੱਚ ਹੈ ਕਿ ਅਸੀਂ ਕਿਹੜੇ ਪਾਸੇ ਤੁਰੀਏ, ਤੁਹਾਡੀ ਇਸ ਗੱਲਬਾਤ ਦੇ ਜ਼ਰੀਏ ਅਖੀਰ ਦੇ ਵਿੱਚ ਮੈਂ ਇਹੀ ਪੁੱਛਣਾ ਚਾਹੁੰਦਾ ਕਿ ਅਮਰ ਸਿੰਘ ਚਮਕੀਲਾ ਦੇ ਮੁਕਾਬਲੇ ਹੋਰ ਕਲਾਕਾਰਾਂ ਨੂੰ ਤਵੱਜੋ ਇੰਨੀ ਕਿਉਂ ਨਹੀਂ ਮਿਲੀ ਜਿਹੜੀ ਕਿ ਅਮਰ ਸਿੰਘ ਚਮਕੀਲਾ ਨੂੰ ਮਿਲੀ, ਤੇ ਲੋਕ ਜੇ ਫਿਲਮ ਦੇਖਣ ਤਾਂ ਉਹ ਕਿਉਂ ਉਸ ਢੰਗ ਨਾਲ ਕਿਹੜੇ ਗੱਲ ਨੂੰ ਧਿਆਨ ਵਿੱਚ ਰੱਖ ਕੇ ਦੇਖਣ ਤਾਂ ਕਿ ਸ਼ਿਕਾਰ ਨਾ ਹੋਣ ਕਿਸੇ ਦੇ ਗੱਲਾਂ ਦਾ ਜਾਂ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਇੱਕ ਪਾਸੜ ਸੋਚ ਨਾ ਬਣਾ ਸਕਣ?
ਇਹ ਦੇਖੋ, ਮੈਨੂੰ ਲੱਗਦਾ ਫਿਲਮ ਜਿਹੜੀ ਹੈਗੀ, ਹਰ ਫਿਲਮ ਵੇਖਣ ਦਾ ਨਜ਼ਰੀਆ ਉਹ ਜਿਹੜਾ ਵੇਖਣ ਵਾਲੇ ਦੇ ਮਾਈਂਡਸੈਟ ਤੇ ਡਿਪੈਂਡ ਕਰਦਾ। ਡਾਇਰੈਕਟਰ ਨੇ ਜਾਂ ਉਹ ਇੱਕ ਮੂਵੀ ਬਣਾ ਕੇ ਇੱਕ ਪਬਲਿਕ ਦੇ ਵਾਸਤੇ ਛੱਡ ਦਿੱਤੀ ਆ, ਉਸ ਤੋਂ ਬਾਅਦ ਉਹਨੂੰ ਕਿਸ ਤਰੀਕੇ ਨਾਲ ਇੰਟਰਪ੍ਰੀਟ ਕਰਨਾ, ਉਹ ਹਰ ਬੰਦਾ ਜਿਹੜਾ ਹੈਗਾ ਜਾਂ ਹਰ ਵਿਅਕਤੀ ਹੈਗਾ, ਉਹ ਆਪਣੀ ਸੋਚ ਦੇ ਹਿਸਾਬ ਦੇ ਨਾਲ, ਉਹਦੀ ਆਈਡੀਓਲੋਜੀ ਦੇ ਹਿਸਾਬ ਦੇ ਨਾਲ, ਜਿਸ ਤਰੀਕੇ ਨਾਲ ਉਹਦੀ ਪਰਵਰਿਸ਼ ਹੋਈ ਆ, ਉਸ ਤਰੀਕੇ ਦੇ ਨਾਲ ਹੀ ਉਹਨੂੰ ਇੰਟਰਪ੍ਰੀਟ ਕਰੂਗਾ। ਇਹ ਇਕੱਲੀ ਅਮਰ ਸਿੰਘ ਚਮਕੀਲਾ ਨਹੀਂ, ਹੋਰ ਵੀ ਜਿਹੜੇ ਆਪਣੇ ਵਰਕ ਆਫ ਆਰਟ ਹੈਗੇ ਆ, ਚਾਹੇ ਫਿਲਮ ਹੈ, ਚਾਹੇ ਹਰ ਬੰਦਾ ਉਹਨੂੰ ਆਪਣੇ ਢੰਗ ਦੇ ਨਾਲ ਹੀ ਇੰਟਰਪ੍ਰੀਟ ਕਰਦਾ। ਤੇ ਮੈਨੂੰ ਲੱਗਦਾ ਕਿ ਇਹ ਜਿਹੜਾ ਹੈਗਾ ਦਰਸ਼ਕਾਂ ਤੋਂ ਖੁੱਲ੍ਹੀ ਛੁੱਟੀ ਹੋਣੀ ਚਾਹੀਦੀ ਉਹਨਾਂ ਨੂੰ ਵੀ ਉਹ ਆਪਣੇ ਨਜ਼ਰੀਏ ਦੇ ਨਾਲ ਜਿਹੜਾ ਹੈਗਾ ਉਸ ਚੀਜ਼ ਨੂੰ ਇੰਟਰਪ੍ਰੀਟ ਕਰਨ।
ਅੱਜ ਕੱਲ੍ਹ ਕਿਉਂਕਿ ਆਪੋ ਆਪਣੇ ਨਜ਼ਰੀਏ ਤੋਂ ਟਿੱਪਣੀ ਕਰਨੀ ਵੀ ਮਹਿੰਗੀ ਪੈ ਜਾਂਦੀ ਹੈ ਨਾ, ਕਈ ਨਜ਼ਰੀਏ ਆਪਦੇ ਮੁਤਾਬਕ ਗੱਲ ਲਿਖਦੇ ਆ, ਕਿਉਂਕਿ ਹੱਕ ਹੈ ਸਾਰਿਆਂ ਦਾ ਲਿਖਣ ਦਾ, ਪਰ ਉਹਨੂੰ ਦੂਜੀ ਧਿਰ ਜਿਹੜੀ ਉਹ ਬਰਦਾਸ਼ਤ ਨਹੀਂ ਕਰਦੀ, ਥੱਲੇ ਗਾਲੀ ਗਲੋਚ ਵੀ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ।
ਇਹ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਇਹ ਜਿਹੜੀ ਹੈਗੀ ਆ, ਇਹ ਖਾਸ ਕਰਕੇ ਇਹ ਵੱਡੀ ਪ੍ਰੋਬਲਮ ਹੈਗੀ ਆ, ਕਿਉਂਕਿ ਇਹਦੀ ਅਨੋਨਿਮਿਟੀ ਜਿਹੜੀ ਹੈਗੀ ਆ, ਤੁਸੀਂ ਇੱਕ ਦੂਜੇ ਨਾਲ ਆਹਮਣੇ ਸਾਹਮਣੇ ਗੱਲ ਨਹੀਂ ਕਰਦੇ, ਤੇ ਇੱਥੇ ਜਿਹੜੀ ਜਿੰਨਾ ਬੰਦਾ ਅਗਰੈਸਿਵ ਗੱਲ ਕਰਦਾ, ਤਿੱਖੀ ਗੱਲ ਕਰਦਾ, ਗਾਲ ਕੱਢ ਕੇ ਗੱਲ ਕਰਦਾ, ਉਨੀ ਜ਼ਿਆਦਾ ਉਹਨੂੰ ਇੱਕ ਤਰੀਕੇ ਦੇ ਨਾਲ ਉਹਨੂੰ ਸਪੋਰਟ ਵੀ ਮਿਲ ਜਾਂਦੀ ਹੈਗੀ ਹੈ। ਤੇ ਇੱਕ ਜਿਸ ਤਰੀਕੇ ਨਾਲ ਐਲਗੋਰਿਥਮ ਜਿਵੇਂ ਵਰਕ ਕਰਦੇ ਹੈਗੇ ਆ, ਉਸ ਬੰਦਿਆਂ ਨੂੰ ਉਹੀ ਚੀਜ਼ਾਂ ਵਾਰ-ਵਾਰ ਦਿਖਾਈ ਜਾਂਦੀਆਂ। ਮੈਨੂੰ ਲੱਗਦਾ ਕਿ ਉਹ ਜਿਹੜਾ ਸੰਵਾਦ ਦਾ ਇੱਕ ਤਰੀਕਾ ਹੈਗਾ, ਉਹ ਵੀ ਹੈਗਾ ਕਾਫੀ ਹੱਦ ਤੱਕ ਸੋਸ਼ਲ ਮੀਡੀਆ ਦੇ ਨਾਲ ਡਿਕਲਾਈਨ ਹੋਇਆ। ਮੈਨੂੰ ਲੱਗਦਾ ਕਿ ਮੀਡੀਅਮ ਦੀ ਵੀ ਇਹਦੇ ਵਿੱਚ ਪ੍ਰੋਬਲਮ ਹੈਗੀ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਬਾਬਾ।
ਤਾਂ ਇਹ ਸਨ ਸਾਡੇ ਨਾਲ ਪ੍ਰੋਫੈਸਰ ਹਰਜੇਸ਼ਵਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਨਜ਼ਰੀਏ ਤੋਂ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਆਪਣੇ ਵਿਚਾਰ ਸਾਂਝੇ ਕੀਤੇ ਨੇ। ਖਾਸ ਕਰਕੇ ਜਿਹੜੀਆਂ ਧਿਰਾਂ ਸੋਸ਼ਲ ਮੀਡੀਆ ਤੇ ਉੱਤੇ ਸਿਰਫ ਲੜਦੀਆਂ ਨੇ, ਉਹਨਾਂ ਨੂੰ ਕਈ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣੀ ਰਾਏ ਨਾ ਬਣਾਈ ਜਾਵੇ, ਆਪਣੀ ਸਮਝ ਆਪਣੀ ਬੁੱਧੀ ਦੇ ਮੁਤਾਬਕ ਵੀ ਚੱਲਿਆ ਜਾਵੇ ਕਿ ਠੀਕ ਕੀ ਹੈ ਤੇ ਗਲਤ ਕੀ ਹੈ। ਤੇ ਅਮਰ ਸਿੰਘ ਚਮਕੀਲਾ ਦੀ ਫਿਲਮ ਚਮਕੀਲਾ ਦੇ ਚਰਚੇ ਇਸ ਕਰਕੇ ਵੀ ਹੋ ਰਹੇ ਨੇ ਕਿਉਂਕਿ ਉਸ ਦੇ ਵਿੱਚ ਕੋਈ ਤਾਂ ਗੱਲ ਖਾਸ ਸੀ, ਇਸੇ ਕਰਕੇ ਫਿਲਮ ਬਣਾਈ ਗਈ ਔਰ Bollywood ਦੀ ਬਣੀ ਇਸ ਫਿਲਮ ਦੇ netflix ਦੇ ਉੱਤੇ ਜਿਹੜੇ ਆਉਣ ਤੋਂ ਬਾਅਦ ਹੋਰ ਜ਼ਿਆਦਾ ਚਰਚਾ ਛਿੜ ਗਈ ਹੈ। ਤਾਂ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਜਾਂ ਫਿਲਮ ਦੇਖਣ ਤੋਂ ਬਿਨਾਂ ਵੀ ਤੁਹਾਡਾ ਆਪਣਾ ਨਜ਼ਰੀਆ ਕੀ ਹੈ, ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਪਰ ਵਿਚਾਰ ਜੇਕਰ ਕੋਈ ਇੱਕ ਬੰਦਾ ਰੱਖਦਾ ਤੇ ਦੂਜੇ ਦਾ ਮਤਲਬ ਇਹ ਨਹੀਂ ਕਿ ਉਹਨੂੰ ਮਿਨੀਮਾਈਜ਼ ਕਰਨ ਦੇ ਲਈ ਜਾਂ ਉਹਨੂੰ ਕੱਟਣ ਦੇ ਲਈ ਜ਼ਰੂਰੀ ਨਹੀਂ ਕਿ ਤਿੱਖੀ ਆਲੋਚਨਾ ਹੀ ਕੀਤੀ ਜਾਵੇ, ਗਾਲ ਹੀ ਕੱਢੀ ਜਾਵੇ। ਆਪਣੀ ਆਪਣੀ ਸਮਝ ਮੁਤਾਬਕ ਵਿਚਾਰ ਵਟਾਂਦਰਾ ਹੁੰਦਾ ਰਹਿਣਾ ਚਾਹੀਦਾ ਹੈ, ਸੰਵਾਦ ਨਾਲ ਹੀ ਗੱਲਾਂ ਸਹੀ ਪਾਸੇ ਵੱਲ ਤੁਰਦੀਆਂ ਨੇ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.